ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਆਪਣੇ ਸੁਲਤਾਨਪੁਰ ਲੋਧੀ ਬਹੁਤ ਵੱਡਾ ਨਗਰ ਕੀਰਤਨ ਆ ਤੇ ਅੱਜ ਅੱਧੇ ਬੰਦੇ ਤੇ ਉੱਥੇ ਜਾਣੇ ਤੇ ਇਹ ਸ਼ੈਤਾਨੀਆਂ ਕਰਦੇ, ਥੋੜ੍ਹੀਆਂ ਖਰਾਬੀਆਂ ਕਰਦੇ। ਪੁੱਛ ਕੇ ਇਹਨਾਂ ਨੂੰ ਖੋਲਦਾ ਜੇ ਇਹਦੇ। ਆਪਾਂ ਪੰਜ ਸੌ ਪਝੱਤਰ ਨਾਲ ਪਾਉਣੇ ਵੱਟਾਂ ਸਾਰੇ। ਤੇ ਟਰੈਕਟਰ ਆਪਣੇ ਦਾ ਨਟ ਖੁੱਲ੍ਹਾ ਉਹ ਬਣ ਕੇ ਆ ਗਿਆ ਵਾ। ਇਹਦੇ ਮਗਰ ਸੁਪਰ ਸੀਡਰ ਪਾਵਾਂਗੇ, ਦੋ ਸੁਪਰ ਸੀਡਰ, ਇੱਕ ਹੁਣ ਪਾ ਮੰਡ ਚ ਘੱਲਣਾ ਸੁਪਰ ਸੀਡਰ ਤੇ ਡਰਿਲ ਘੱਲਣੀ ਇੱਕ। ਓਏ ਆ ਜਾਓ, ਆ ਜਾਓ। ਹੁਣ ਆਪਾਂ ਖਾਦ ਵੀ ਲੱਦਣ ਡਏ ਕਣਕ ਵਾਲਿਆਂ ਵਾਸਤੇ। ਵੀ ਬੰਦੇ ਥੋੜੇ ਲੇਟ ਹੋ ਜਾਂਦੇ ਆ, ਆਪਣੇ ਪ੍ਰਵਾਸੀ ਵਿਚਾਰੇ ਆ ਜਿਹੜੇ ਤੜਕੇ ਠਾ ਕੇ ਲਾ ਲਈਦੇ ਆ। ਜੇ ਪਿੰਡ ਦਾ ਬੰਦਾ ਇੱਕ ਨਹੀਂ ਆਇਆ, ਇਹਨਾਂ ਗੱਲਾਂ ਤੋਂ ਲੱਗਦਾ। ਉਹ ਦੂਸਰੀ ਸਾਈਡ ਵਾਲਾ ਗੇਅਰ ਨਿਕਾਲ। ਤੇ ਅਸੀਂ ਪਾਉਣ ਡਏ ਆ ਇੱਕ ਬੋਰਾ ਡੀਏਪੀ ਦਾ ਤੇ ਅੱਧਾ ਬੋਰਾ ਟੀਐਸਪੀ ਦਾ ਪਾ ਕੇ ਨਾਲ ਤੇ ਕਣਕ ਦੀ ਬਿਜਾਈ ਕਰੀ ਜਾਂਦੇ ਆ। ਓਏ ਫੇਰ ਗਾੜੀ ਊ। ਚੱਲ ਬੈਗ ਆਉਂਦੇ, ਚੱਲ ਬਸ ਓਏ, ਡੱਕ ਦੇ। ਆ ਪਾਸੇ ਕਰੋ, ਦੋ ਜਣੇ ਉੱਤੇ ਆ ਜਾਓ ਤੇ ਗਿਣ ਕੇ ਲੱਦੋ। ਆ ਪਾਸੇ ਕਰੀ ਪੱਲੇ ਪੁੱਲੇ ਗਿਣੀਏ ਕਿੰਨੇ ਬੋਰੇ ਵਿੱਚ ਇਹਦੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਪੈਂਤੀ ਕਿੱਲੇ ਦਾ ਪੂਰਾ ਕਰਨਾ ਆਪਾਂ। ਚਲੋ ਦੋ ਜਣੇ ਵਿੱਚ ਆ ਜਾਓ ਪੁੱਤ, ਲਾਈ ਜਾ ਇੱਥੇ ਪੈਂਤੀ ਬੋਰੇ ਪੂਰੇ ਕਰ ਲਾ।
राखू।
ਉਹ ਉੱਪਰ ਲਾ ਨਾ ਤਾਂਗ ਪੁੱਤ, ਤਾਂ ਉੱਪਰ ਲਗਾ ਤਾਂ।
अकेला अकेला लागू लागे छै, दिमाग खराब छै।
ਅੱਜ ਆਪਾਂ ਚੱਲੇ ਆ ਵੱਟਾਂ ਪਾਉਣ। ਮੇਰੇ ਨਾਲ ਆ ਘੋੜੇ ਦੋ ਸਾਰੇ। ਜਿੰਨੀ ਕਣਕ ਬੀਜੀ ਗਈ ਵੱਟਾਂ ਪਾ ਕੇ ਕੰਮ ਨਿਬੇੜਦੇ ਆ। ਅੱਜ ਬਾਰਿਸ਼ ਕਣੀ ਦਾ ਮੌਸਮ ਬਣ ਗਿਆ ਇੱਕ, ਦਵਾ ਦਵ ਜਿਹੜੀਆਂ ਵੱਟਾਂ ਵੁੱਟਾਂ ਪੈ ਜਾਣ।
ਆ ਆਪਣਾ ਆਲੀ ਕਲਾਂ ਨਗਰ ਦੀਆਂ ਸੜਕਾਂ। ਜਿਹੜੇ ਮੁੰਡੇ ਬਾਹਰ ਗਏ ਆਪਣੇ ਆਲੀ ਵਾਲੇ, ਵੇਖ ਲਓ ਜਵਾਨੋ, ਭਲਕੇ ਤੁਹਾਨੂੰ ਦਿਖਾਵਾਂਗੇ ਮੇਲਾ। ਸੁਪਰ ਸੀਡਰ ਦੇ ਨਾਲ ਜੌਂ ਬੀਜੇ ਸੀ, ਬਹੁਤ ਸੋਹਣੇ ਨਿਕਲੇ ਆ। ਐ ਸਿਆੜ ਭਰ ਗਏ ਪੂਰੇ ਵਧੀਆ, ਨਾ ਵਿਰਲੇ ਨਾ ਸੰਘਣੇ। ਇਧਰ ਆਪਣਾ ਸ਼ਟਾਲਾ ਬਾਬਾ ਜੀ ਆ ਗਏ ਆ। ਅੱਜ ਵੱਟਾਂ ਦਾ ਕੰਮ ਚੱਲ। ਸਾਹ ਵੈਰ ਜੀ ਫਤਿਹ ਜੀ, ਵਾਹਿਗੁਰੂ ਜੀ। ਬੀਜੀ ਜਾਂਦੇ ਜੋ ਪਾ ਦੀਏ, ਮੈਂ ਮੀਂਹ ਜਾਂ ਦੱਸਣ ਡਿਆ।
ਯਾਰ ਪਾਊ ਜ਼ਿਆਦਾ ਖੁੱਲਾ ਹੋਊਗਾ।
ਨਹੀਂ, ਇਹ ਤਾਂ ਸਗੋਂ ਭੀੜਾ ਕਰਨਾ ਯਾਰ, ਵੱਟ ਨਹੀਂ ਪਾਉਣ ਡਿਆ।
ਹਾਂ।
ਆਉਣਾ ਮੈਂ ਉਧਰ ਨੂੰ ਫੌਜੀ ਵਾਲੀ ਸਾਹਿਬ ਨੂੰ।
ਇਹ ਤਵਾੜ ਜੀ ਲੰਘਣੀ ਜਮਾ।
ਫੋਨ ਲਾ ਦੀ।
ਹਾਂ।
ਨਿਗਾਹ ਰੱਖੀ।
ਹੂੰ, ਇਧਰ ਪੈ ਗਿਆ।
ਇਹ ਆ ਪੈਲੀ ਤਿਆਰ ਹੋਈ ਆ ਕਣਕ ਵਾਸਤੇ ਆ ਆਪਣੀ ਮੋਟਰ ਨਾਲ ਦੋ ਬੰਦੇ ਵੱਟਾਂ ਬੰਨੀ ਆਉਂਦੇ ਆ, ਖਿੱਚੀ ਆਉਂਦੇ ਕੰਮ ਨੂੰ। ਉਸ ਹਿਸਾਬ ਨਾਲ ਆਪਾਂ ਪਾਈ ਜਾਵਾਂਗੇ। ਅੱਧੇ ਅੱਧੇ ਕਿੱਲੇ ਦੇ ਕਿਆਰੇ ਪਾ ਦੇਣੇ, ਕਿਉਂਕਿ ਦੋ ਦੋ ਮੋਟਰਾਂ, ਸਾਰੀਆਂ ਮੋਟਰਾਂ ਦੇ ਕੰਮ ਖਿੱਚੀ ਆਉਂਦਾ। ਅੱਜ ਵੱਟਾਂ ਤੇ ਡਿਊਟੀ ਲੱਗੀ ਆ ਸਵੇਰ ਦੀ ਤੇ ਕੰਮ ਖਿੱਚੀ ਜਾਂਦੇ ਆ। ਤੇ ਅੱਜ ਇੱਕ ਹੋਰ ਖੁਸ਼ਖਬਰੀ ਆ ਵੀ ਆਪਣੀ ਜਿਹੜੀ ਇੰਡੀਆ ਟੀਮ ਆ ਕੁੜੀਆਂ ਦੀ, ਉਹਨੇ ਜਿਹੜਾ ਵਰਲਡ ਕੱਪ ਜਿੱਤਿਆ ਵਾ, ਸਾਰੀ ਟੀਮ ਨੂੰ ਤੇ ਸਾਰੇ ਆਪਣੇ ਇਲਾਕੇ ਨੂੰ, ਸਾਰੇ ਦੇਸ਼ ਨੂੰ ਬਹੁਤ ਬਹੁਤ ਧੰਨਵਾਦ। ਤੇ ਨਾਲੇ ਆਪਣੇ ਪੰਜਾਬ ਦੀ ਲੜਕੀ ਆ ਜਿਹਨੇ ਆਪਣਾ ਨਾਂ ਰੋਸ਼ਨ ਕੀਤਾ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬੜੇ ਚਿਰਾਂ ਦੀ ਮੁਸ਼ੱਕਤ ਦੇ ਬਾਅਦ ਉਹਨਾਂ ਨੇ ਵੀ ਐਤਕੀ ਆਪਦਾ ਨਾਂ ਜਿਹੜਾ ਰੋਸ਼ਨ ਕੀਤਾ। ਬਹੁਤ ਵੇਖ ਕੇ ਵੀਡੀਓ ਖੁਸ਼ੀ ਮਿਲੀ। ਬਾਕੀ ਕਣਕ ਦੀ ਬਿਜਾਈ ਜਿਹੜੀ ਚੱਲਣ ਡਈ ਆ, ਕਈ ਵੀਰ ਪੁੱਛਦੇ ਆ ਵੀ ਬਿਜਾਈ ਲੇਟ ਆ ਕਿ ਅਗੇਤਰੀ ਆ ਕਿ ਪਛੇਤਰੀ ਆ। ਵੀਰ, ਹੁਣ ਪੂਰਾ ਟਾਈਮ ਹੀ ਆ ਬਿਜਾਈ ਦਾ। ਨਵੰਬਰ ਮਹੀਨਾ ਵਿੱਚ ਜਿਹੜਾ ਵਾ ਉਹ ਪੂਰਾ ਕਣਕ ਦੀ ਬਿਜਾਈ ਦਾ ਸਹੀ ਟਾਈਮ ਆ। ਹੁਣ ਇਸ ਤੋਂ ਬਾਅਦ ਜਿਹੜੇ ਵੀ ਬੀਜ ਬੀਜਣੇ ਆ ਉਹ ਵੇਖ ਕੇ ਵੀ, ਕਿਉਂਕਿ ਜਿਹੜਾ ਜਿਹੜਾ ਜਿਹੜੀ ਹੁਣ ਅਗੇਤਰੀ ਬਿਜਾਈ ਆ, ਜੇ ਆਪਾਂ ਉਹ ਬੀਜ ਜਾ ਕੇ ਲੇਟ ਬੀਜ ਦਾਂਗੇ ਤੇ ਫਿਰ ਝਾੜ ਘੱਟ ਹੀ ਜਾਣਾ। ਇਸ ਕਰਕੇ ਜਿਹੜਾ ਵੀ ਜਿਹੜੀ ਵੀ ਚੀਜ਼ ਦਾ ਜਾਂ ਜਿਹੜਾ ਵੀ ਬੀਜ ਬੀਜਣਾ ਹੁਣ ਵੇਖ ਕੇ, ਨਵੰਬਰ ਮਹੀਨਾ ਤੇ ਅਜੇ ਪੂਰਾ ਸਹੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦਿਓ। ਇਹ ਤੋਂ ਬਾਅਦ ਜਿਹੜਾ ਵੀ ਬੀਜਾਂਗੇ ਉਹ ਲੇਟ ਬੀਜ ਹੋ ਜਾਂਦਾ। ਲੇਟ ਬੀਜ ਵੀ ਆਏ ਆ, ਉਸ ਹਿਸਾਬ ਨਾਲ ਜਿਹੜਾ ਵਾ ਤੁਸੀਂ ਬੀਜ ਖਰੀਦ ਕੇ ਤੇ ਆਪਣੀ ਬਿਜਾਈ ਸ਼ੁਰੂ ਕਰਨੀ ਆ। ਪੂਰਾ ਵਧੀਆ ਮੌਸਮ ਆ, ਢੁਕਵਾਂ ਐ। ਕਣਕ ਜਿਹੜੀ ਆ ਸਵੇਰ ਨੂੰ ਠੰਡ ਹੋ ਜਾਂਦੀ ਆ, ਦੁਪਹਿਰ ਨੂੰ ਗਰਮੀ ਹੋ ਜਾਂਦੀ, ਰਾਤ ਨੂੰ ਫੇਰ ਠੰਡ ਹੋ ਜਾਂਦੀ ਆ। ਇਸ ਕਰਕੇ ਪੂਰਾ ਬਿਜਾਈ ਦਾ ਟਾਈਮ ਆਉਣਾ। ਤੇ ਚਲੋ ਬਾਕੀ ਸਮਾਂ ਹਿਸਾਬ ਨਾਲ ਸਾਰੇ ਵੀਰਾਂ ਨੇ ਕਣਕ ਤੇ ਵੱਢ ਹੀ ਲਈ ਆ। ਹੁਣ ਸਵੇਰੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ।
ਤੇ ਆਪਣੇ ਗੁਰਦੁਆਰਾ ਬੇਰ ਸਾਹਿਬ ਬੜੇ ਧੂਮਧਾਮ ਨਾਲ ਬੜਾ ਬਹੁਤ ਜ਼ਿਆਦਾ ਮੇਲਾ ਇਹ ਆਪਣਾ ਜਿਹੜਾ ਵਾ ਗੁਰਪੁਰਬ ਭਰਦਾ ਹੁੰਦਾ ਵਾ ਤੇ ਸਾਰੀਆਂ ਸੰਗਤਾਂ ਨੇ ਉੱਥੇ ਸਵੇਰੇ ਪਹੁੰਚਣਾ ਹੀ ਪਹੁੰਚਾਂਗੇ, ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਕੱਲ੍ਹ ਵਾਲਾ ਬਲੌਗ ਆਪਣਾ ਹੋਊਗਾ ਮੇਲੇ ਦਾ। ਤੇ ਸਾਰੇ ਵੀਰ ਹੋਰ ਸੁਣਾਓ, ਠੀਕ ਠਾਕ ਆ ਸਭ? ਕਣਕ ਦੀ ਬਿਜਾਈ ਕਿੱਥੇ ਕਿੱਥੇ ਹੋ ਗਈ, ਕਿੱਥੇ ਕਿੱਥੇ ਰਹਿ ਗਈ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ। ਹੁਣ ਬਲੌਗ ਛੋਟੇ ਹੁੰਦੇ ਆ ਕਿਉਂਕਿ ਕੰਮ ਕਰਦਿਆਂ ਕਰਦਿਆਂ ਆਖੀ ਦਾ ਵੀ ਵੱਟਾਂ ਪਾਉਂਦੇ ਕੀ ਦਿਖਾਈਏ, ਇਸ ਕਰਕੇ ਜਿੰਨਾ ਵੀ ਹੈਗਾ ਬਸ ਇਹੋ ਹੀ ਆ ਤੁਹਾਡੇ ਨਾਲ ਸਾਂਝਾ ਕਰੀ ਜਾਈਦਾ। ਹਾਂ, ਜਦੋਂ ਪਾਣੀ ਨੇ ਪੈਲੀਆਂ ਦੀ ਕੀ ਹਾਲਤ ਕੀਤੀ ਸੀ, ਹੌਲੀ ਹੌਲੀ ਸਮਾਂ ਬਦਲਦਾ ਬਦਲਦਾ ਐ ਬਦਲ ਗਿਆ, ਜਿਹੜਾ ਪੈਲੀਆਂ ਵੱਤਰ ਆ ਗਈਆਂ, ਹੁਣ ਕਣਕ ਕਣਕਾਂ ਦੀ ਬਿਜਾਈ ਸ਼ੁਰੂ ਆ। ਅੱਜ ਬੜੇ ਦਿਨਾਂ ਬਾਅਦ ਬੰਨ ਤੇ ਗੇੜਾ ਵੱਜਾ, ਉਹ ਵੀ ਵੱਟਾਂ ਪਾਉਣ ਦੇ ਪਾਉਂਦੇ ਨੂੰ ਗਏ ਆ। ਲਓ ਜੀ, ਆ ਗਏ ਦਰਿਆ ਤੇ। ਬੰਨ ਤੁਹਾਨੂੰ ਦਿਖਾਉਣੇ ਅੱਜ, ਬੰਨ ਵੇਖੋ, ਬੰਨ ਦੀ ਪੋਜੀਸ਼ਨ ਵੇਖੋ ਤੁਸੀਂ। ਬਣ ਗਿਆ ਨੀ ਡੀਟੀ ਰੋਡ? ਹਾਂ, ਬੰਨ ਤੇ ਬਹੁਤ ਚੌੜਾ ਹੋ ਗਿਆ, ਹੁਣ ਸਿਰਫ ਸਿਰਫ ਰਹਿ ਗਿਆ ਕੰਮ ਨੋਚਾਂ ਲੱਗਣ ਦਾ। ਆ ਜਿਹੜੀ ਪੈਲੀ ਭਾਊ ਨੂੰ ਪੱਧਰ ਕਰਕੇ ਦਿੱਤੀ ਆ, ਵਧੀਆ ਖੱਤੇ ਬਣ ਗਏ ਇਹਦੇ ਤਿੰਨ। ਜਿੰਨਾ ਜਿੰਨਾ ਦੀ ਲਾਗੇ ਰੇਤ ਪਈ ਸੀ, ਹੁਣ ਉਹਨਾਂ ਉਹਨਾਂ ਦੀ ਪੈਲੀ ਜਿਹੜੀ ਆ ਪੱਧਰ ਹੋ ਗਈ ਆ ਸਾਰਿਆਂ ਦੀ। ਵਾਹਿਗੁਰੂ ਕਿਰਪਾ ਰੱਖਿਓ। ਆ ਸਾਰੇ ਰੇਤ ਹੀ ਰੇਤ ਸਾਰੀ ਪੱਧਰ ਹੋ ਗਈ ਆ। ਕਣਕਾਂ ਕੁਣਕਾਂ ਬੀਜਣ ਡਏ ਸਾਰੇ ਵੀਰ ਹੁਣ।
ਦੋ ਹਜ਼ਾਰ ਤੇਈ ਦੇ ਵਿੱਚ ਇੰਨੀ ਇੰਨੀ ਰੇਤ ਪਈ, ਘੋੜੇ ਦੇ ਉੱਤੇ ਇੰਜਣ ਹੀ। ਹੁਣ ਵੇਖੋ ਕੀ ਹਾਲਤ ਆ, ਅਜੇ ਇੰਜਣ ਪੁੱਟੇ ਨਹੀਂ ਗਏ ਸਾਡੇ ਕੋਲ, ਫੇਰ ਐਰਕੀ ਪੈ ਗਈ ਨਾ ਕੰਮ ਔਖਾ। ਸਹੀ ਸਹੀ ਆ। ਆਪਾਂ ਗੁਰਸੇਵਕ ਵੀਰ ਦੇ ਉਹਨੇ ਮਿਰਚਾਂ ਲਾਉਣੀਆਂ, ਖੇਲਾਂ ਕੱਢਤੀਆਂ ਮਿੰਟੋ ਮਿੰਟੀ, ਆਪਣੇ ਪੰਜ ਮਿੰਟ ਹੀ ਲੱਗੇ, ਉਹਦਾ ਟਾਈਮ ਸਰ ਗਿਆ। ਤੇ ਇਦਾਂ ਚਲੋ ਵੀਰ ਨੇ ਨਾਲੇ ਤੇਲ ਪਾਤਾ ਵਾ, ਤੇ ਮਸ਼ੀਨਰੀ ਕੋਲ ਹੋਵੇ ਤੇ ਜਵਾਬ ਦਿੱਤਾ ਹੀ ਨਹੀਂ ਜਾਂਦਾ। ਨਾਲੇ ਚਲੋ ਉਹਦੇ ਨਾਲ ਆਪਣਾ ਭਰਾਵਾਂ ਵਾਂਗੂ ਪਿਆਰ ਵਾ। ਗੋਭੀ ਗਾਭੀ ਲਾਉਣ ਡਿਆ, ਗਾਜਰਾਂ। ਇਹ ਕਿਸਾਨ ਆ ਛੋਟਾ, ਇਹਦੇ ਕੋਲ ਚਾਰ ਕਿੱਲੇ ਜ਼ਮੀਨ ਆ, ਪੰਜ ਕਿੱਲੇ ਦੇ ਵਿੱਚ ਗੋਭੀ, ਆਲੂ, ਸਾਰੀਆਂ ਸਬਜ਼ੀਆਂ ਲਾ ਦੀਆਂ। ਤੇ ਨਾਲੇ ਆਂਦਾ ਵਿਹਲੇ ਹੁੰਦੇ ਸਿਆਲ ਚ, ਨਾਲੇ ਕੰਮ ਕਰੀ ਗਏ ਤੇ ਨਾਲੇ ਸਬਜ਼ੀ ਘਰ ਦੀ ਸਾਰਾ ਕੁਛ। ਇਸ ਕਰਕੇ ਆਖੀਦਾ ਵੀ ਜਿਹੜੀ ਖੇਤੀ ਦੇ ਨਾਲ ਨਾਲ ਕੁਛ ਨਾ ਕੁਛ ਚਲੋ, ਜਿਹੜਾ ਤੇ ਵੱਡਾ ਕਿਸਾਨ ਉਹਨੇ ਤੇ ਪਾਸੇ ਲਾਈ, ਛੋਟੇ ਕਿਸਾਨ ਨੂੰ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਚਾਹੀਦੀਆਂ। ਸਵੇਰ ਦੇ ਲੱਗੇ ਆ ਤੇ ਘੁੰਮ ਕੇ ਫੇਰ ਉਸੇ ਮੋਟਰ ਤੇ ਆ ਗਏ ਆਪਾਂ, ਹੈਨਾ ਬਈ? ਘੁੰਮ ਕੇ ਉਸੀ ਪਰ ਹੀ ਆ ਗਿਆ। ਆ ਗਏ ਸਟਾਲੇ ਦੇ ਆਪਣੇ ਵੀ। ਚਲੋ ਇੱਕ ਬਾਰਿਸ਼ ਦਾ ਟਾਈਮ ਬਣਿਆ ਪਿਆ ਵਾ, ਪਰਮਾਤਮਾ ਹੁਣ ਸੁੱਖ ਹੀ ਰੱਖ, ਕਣਕਾਂ ਕੁਣਕਾਂ ਬੀਜੀਆਂ ਜਾਣ, ਫੇਰ ਕਰ ਲਈ ਜੋ ਕਰਨਾ ਆ। ਹੁਣ ਆਪਣੇ ਨਗਰ ਦੇ ਵਿੱਚ ਕਾਫੀ ਬਾਰਿਸ਼ ਪੈਣ ਡਿਆ ਵੀ ਅੱਜ ਕਣਕ ਵੀ ਬੀਜੀ ਗਈ ਸੱਠ ਸੱਤਰ ਕਿੱਲੇ, ਹੁਣ ਜਾਪਦਾ ਦੁਬਾਰਾ ਬੀਜਣੀ ਪਊਗੀ। ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ। ਪਰ ਅੱਜ ਮੈਂ ਇੱਕ ਗੱਲ ਆ ਨਾ, ਬੜਾ ਹੀ ਡੱਕਦੇ ਰਹੇ, ਕਿਉਂਕਿ ਹੁਣ ਫੋਨਾਂ ਤੇ ਸਾਰਾ ਕੁਝ ਦੱਸ ਦਿੰਦੇ ਆ। ਵੱਡਿਆਂ ਨੂੰ ਬੜਾ ਡੱਕਦੇ ਰਹੇ ਵੀ ਨਾ ਬੀਜੀਏ, ਸਾਨੂੰ ਰੋਜ਼ ਹੀ ਤੜਕੇ ਉੱਠਦਿਆਂ ਸਾਰ ਹੀ ਤੁਸੀਂ ਕਣਕ ਨਹੀਂ ਬੀਜਦੇ, ਤੁਸੀਂ ਉਹ ਨਹੀਂ ਕਰਦੇ, ਤੁਸੀਂ ਐ ਨਹੀਂ ਕਰਦੇ, ਲੈ ਬੀਜ ਲਓ ਕਣਕ।
ਸਾਰਾ ਬੀ ਖਾਦ ਗਿਆ ਹੁਣ। ਚਲੋ ਬਾਕੀ ਜੋ ਮਾਲਕ ਨੂੰ ਭਾਉਂਦਾ ਹੋਣਾ ਤੇ ਉਹੀ ਆ। ਬਾਕੀ ਜਿੱਦਾਂ ਵੀ ਹੋ, ਹੁਣ ਅੱਸੀ ਕਿੱਲੇ ਕਣਕ ਬੀਜੀ ਪਈ ਆ ਤੇ ਵੇਖੋ ਨਿਕਲਦੀ ਕਿ ਨਹੀਂ ਨਿਕਲਦੀ। ਕੰਮ ਤੇ ਇਦਾਂ ਹੀ ਖਰਾਬ ਹੀ ਆ, ਪਿੱਛੇ ਮੀਂਹ ਪੂਰਾ ਪਈ ਜਾਂਦਾ। ਤੇ ਕੀ ਕਹਿ ਸਕਦੇ ਹੁਣ, ਪਰਮਾਤਮਾ ਦੇ ਗਾੜੀ ਕਿਸੇ ਦਾ ਜ਼ੋਰ ਨਹੀਂ, ਬੰਦੇ ਗਾੜੀ ਜ਼ੋਰ ਹੁੰਦਾ ਵਾ। ਵਾਹਿਗੁਰੂ ਕਿਰਪਾ ਰੱਖੇ, ਜੋ ਉਹਨੂੰ ਮਨਜ਼ੂਰ ਆ ਉਹੀ ਹੋਣਾ। ਭਰ ਦੋ, ਭਰ ਦੋ। ਮੀਂਹ ਵਾਹਵਾ ਪੈਣ ਡਿਆ ਅੱਜ ਯਾਰ, ਕੀਤੀ ਕਰਾਈ ਫੇਰ ਪੈ ਗਈ ਖੂਹ 'ਚ ਸਾਡੀ।
ਸੱਠ ਸੱਤਰ ਕਿੱਲੇ ਥਾਂ।
ਬੜੀ ਮਿਹਨਤ ਕੀਤੀ ਅਸੀਂ, ਸੱਠ ਸੱਤਰ ਕਿੱਲੇ ਥਾਂ ਬੀਜਿਆ ਪਿਆ ਸੀ, ਵੱਟਾਂ ਵਟਾਂ ਪਾ ਗਿਆ ਉਹਦੇ ਲੋ ਕੰਮ ਜਿਹੜਾ ਸੀ ਐ ਸੈਟਮੈਂਟ ਕਰਕੇ ਆ ਗਏ ਸੀ। ਪਰ ਬਾਰਿਸ਼ ਫੇਰ ਹਟ ਹਟ ਕੇ ਆਉਂਦੀ ਆ, ਸਾਰੀ ਕਣਕ ਕਰੰਡੀ ਜਾਣੀ।
ਜਾਂ ਤੇ ਹਟ ਜਵੇ ਨਾ, ਹਟਦੀ ਨੀ।
ਵਾਹਿਗੁਰੂ ਕਿਰਪਾ ਕਰ, ਢਾਹ ਦੇ ਇਹਨੂੰ। ਪਰ ਕਣਕਾਂ ਗਿੱਲੀਆਂ ਵੱਤੀਆਂ ਦਾ ਕਰ, ਪੈਲੀਆਂ ਥੋੜੀਆਂ ਗਿੱਲੀਆਂ ਸੀ ਨਾ, ਉਹਦਾ ਕਰਕੇ ਪੈ ਜਾਣਾ। ਹਵਾ ਤਰ੍ਹਾਂ ਵਗਣ ਡਈ, ਵੈਸੇ ਮੀਂਹ ਨਹੀਂ ਹੈਗਾ ਹੁਣ।
ਮੀਂਹ ਨੀ ਮਾੜਾ ਮੋੜ।
ਵਾਹਿਗੁਰੂ ਕਰ ਜੇ ਕਿਰਪਾ ਪਰਮਾਤਮਾ। ਤੇ ਸਵੇਰੇ ਕਿੱਡਾ ਵਧੀਆ ਦਿਨ ਸੀ, ਕਣਕਾਂ ਬੀਜਣ ਡਏ ਤੇ ਹੁਣ ਮੀਂਹ ਪੈ ਗਿਆ। ਪਰਮਾਤਮਾ ਦੇ ਅੱਗੇ ਕੁਛ ਨਹੀਂ ਆਪਾਂ ਕਰ ਸਕਦੇ, ਮਾਲਕ ਦਾ ਭਾਣਾ ਮੰਨਣਾ ਹੀ ਪੈਣਾ। ਵਾਹਿਗੁਰੂ ਕਿਰਪਾ ਹੀ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰੇ ਵੀਰਾਂ ਦੇ। ਤੇ ਅੱਜ ਦਾ ਬਲੌਗ ਆਪਣਾ ਹੋ ਗਿਆ ਖਤਮ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।